ਬਾਈ, ਇਹ ਕੁੜੀਆਂ ਪਕੌੜਾ ਖਾਣ ਲੱਗੇ ਹੋਏ ਨੇ, ਕੀ ਚੱਕਰ ਹੈ?
ਇਹ ਮੈਨੂੰ ਲੱਗਦਾ ਵੀ ਸੰਧਾਰਾ ਐਡਵਾਂਸ ਹੀ ਹੈਗਾ, ਹੁਣ ਸਾਉਣ ਦਾ ਮਹੀਨਾ ਆਉਣਾ ਜੀ ਮੂਹਰੇ, ਸੰਧਾਰੇ ਚੱਲਣੇ ਨੇ।
ਅੱਛਾ, ਇਹ ਕੀ ਕਿਹਦੇ ਘਰੋਂ ਆਇਆ ਬਾਈ, ਇਹ ਤਾਂ ਦੱਸ ਦੇ ਮਾੜਾ।
ਇੱਥੇ ਆਇਆ ਕਰਨਗੇ। ਇਹ ਪਿੰਡ ਨਾ ਪੁੱਛੋ ਜੀ, ਜ਼ਿਲ੍ਹਾ ਪੁੱਛੋ।
ਹੈ ਇਹ ਲੈ ਰਹੇ ਨਜ਼ਾਰੇ ਬਾਈ, ਦੇਖ ਲੈ ਲੈ ਹੈ ਅਕੈਡਮੀ 'ਚ ਕਹਿੰਦੇ ਚਾਹ ਨਹੀਂ ਮਿਲਦੀ, ਆ ਚਾਹ ਲੈ।
ਕਿਹੜੇ ਜ਼ਿਲ੍ਹੇ ਚ ਆ ਰਿਹਾ? ਹਾਂ ਦੇਖੋ, ਚੱਲਦੇ ਨੇ ਡਬੋ ਡਬੋ ਕੇ ਸਰ ਪੂਰੇ।
ਆਹ ਕੁੜੀ ਨੇ ਬਣਾਈ ਅੱਛਾ
ਵੱਡੇ ਵਾਲਾ ਕੱਪ।
ਹੈਂ, ਰਾਜਸਥਾਨੀ ਸਹੀ।
ਸਰ ਜੀ, ਅੱਜ ਗੱਡੀਆਂ ਦੀ ਗੱਡੀਆਂ ਚੜੀਆਂ ਮੇਰੇ ਦੇਖ ਲਓ ਐਡਮਿਸ਼ਨ।
ਹੋਰ ਯਾਰ, ਗੱਡੀ ਤੇ ਗੱਡੀ ਹੈਂ।
ਮੈਨੂੰ ਇਹ ਹਿਸਾਬ ਨਾਲ ਲਾ ਵੀ ਇੱਕ ਸਕੂਲ ਹੋਰ ਲੈਣਾ ਪਊ।
ਮੈਨੂੰ ਲੱਗਦਾ ਵੀ ਇੱਕ ਹੋਰ ਲੈ ਲਈ ਆਪਾਂ।
ਆ ਲੈ ਇੱਧਰ ਲੈ ਬਈ, ਮੰਨ ਗਏ ਫਿਰ ਤਾਂ ਚੱਕ ਲਾ।
ਲੈ ਆ ਵੀ ਆ ਗਿਆ ਹੈਂ।
ਇਹ ਸੋਲਰ ਸਿਸਟਮ ਆ ਜੀ, ਉੱਤੇ ਲੱਗ ਰਿਹਾ।
ਇਹ ਜਵਾਕਾਂ ਵਾਸਤੇ ਸੋਲਰ ਸਿਸਟਮ ਵੀ ਲਾਤਾ ਚੱਕ।
ਹਾਂ, ਲਾਈਟ ਚਲੀ ਜਾਂਦੀ ਹੈ ਨਾ, ਫਿਰ ਉਹ ਚੱਕਰ ਪੈਂਦਾ ਵੀ ਹੁਣ ਏਸੀ ਪੰਜ ਚਲਾਓ, ਸੱਤ ਚਲਾਓ, ਕੰਮ ਖੁੱਲ੍ਹਾ ਹੀ ਆ ਨਾ।
ਹਾਂ, ਚਲੋ ਖੁੱਲਾ ਹੀ ਆ।
ਹਾਂਜੀ ਮਿਸਤਰੀ ਜੀ, ਹੁਣ ਤਾਂ ਨਹੀਂ ਕੋਈ ਪ੍ਰੋਬਲਮ ਪੈਂਦੀ ਬਿਜਲੀ ਬਿਜਲੀ ਦੀ? ਮੈਂ ਲੱਗ ਗਿਆ।
ਮਿਸਤਰੀ ਪ੍ਰੋਬਲਮ ਕਿਵੇਂ ਪੈਣ ਦੇ ਤੂੰ ਕਹਿ ਨਹੀਂ ਮਿਸਤਰੀ? ਆ ਠੀਕ ਹੈ ਜੀ, ਆ ਜਾਓ ਜੀ ਤੁਸੀਂ ਵੀ ਫਿਰ ਪ੍ਰੀਤਮ ਫਿੱਟ ਆਰਮੀ ਅਕੈਡਮੀ। ਠੀਕ ਹੈ ਜੀ, ਆਲਮਗੀਰ ਸਾਹਿਬ, ਕੰਮ ਪੂਰਾ ਓਕੇ ਰਿਪੋਰਟ ਆ। ਹਾਂਜੀ ਸਰ, ਤਾਰੀਏ।